ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ NV Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੁਮਾਣਾ। ਅੱਜ ਇੱਥੇ ਇੱਕ ਬਿਆਨ ਵਿੱਚ ਸੰਸਦ ਮੈਂਬਰ ਰਾਜ ਸਭਾ ਸੰਜੀਵ ਅਰੋੜਾ ਨੇ ਕਿਹਾ ਕਿ ਉਹਨਾਂ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਕੇਂਦਰੀ ਸੜਕੀ ਆਵਾਜਾਈ ਅਤੇ ਰਾਜਮਾਰਗ ਮੰਤਰੀ ਨਿਤਿਨ ਜੈਰਾਮ ਗਡਕਰੀ ਨੇ ਦੱਸਿਆ ਕਿ ਪਾਣੀਪਤ ਤੋਂ ਦਿੱਲੀ ਤੱਕ ਸੁਰੰਗ ਦਾ ਨਿਰਮਾਣ ਦਾ ਕੋਈ ਪ੍ਰਸਤਾਵ ਨਹੀਂ ਹੈ। ਹਾਲਾਂਕਿ ਦਵਾਰਕਾ ਐਕਸਪ੍ਰੈਸ ਵੇ ਵਿੱਚ 3.6 ਕਿਲੋਮੀਟਰ ਲੰਬੀ ਸੈਲੋ ਟਨਲ ਨੂੰ ਪੂਰਾ ਕਰਨ ਦੀ ਸੰਸ਼ੋਧਿਤ ਨਿਰਧਾਰਤ ਮਿਤੀ ਮਾਰਚ 2024 ਹੈ ਅਤੇ ਦਵਾਰਕਾ ਐਕਸਪ੍ਰੈਸ ਨੂੰ ਦਿੱਲੀ ਏਅਰਪੋਰਟ ਟਰਮੀਨਲ 3 ਰੋਡ ਨਾਲ ਜੋੜਨ ਵਾਲੀ 2.3 ਕਿਲੋਮੀਟਰ ਲੰਬੀ ਸੁਰੰਗ ਤੇ ਮੁਕੰਮਲ ਹੋਣ ਦੀ ਸੰਬੰਧਿਤ ਨਿਰਧਾਰਤ ਮਿਤੀ ਜੂਨ 2024 ਹੈ। ਅਰਬਨ ਐਕਸਟੈਂਸ਼ਨ ਰੋਡ UER 2 ਅਤੇ ਦਵਾਰਕਾ ਐਕਸਪ੍ਰੈਸ ਵੇ ਦੇ ਮੁਕੰਮਲ ਹੋਣ ਤੇ NH 44 ਤੇ UER 2 ਦੇ ਅਲੀਪੁਰ ਇੰਟਰਚੇਂਜ ਤੋਂ ਦਿੱਲੀ ਹਵਾਈ ਅੱਡੇ ਤੱਕ ਟ੍ਰੈਫਿਕ ਦਾ ਸਫ਼ਰ ਸਮਾਂ ਮੌਜੂਦਾ ਸਮੇਂ ਦੇ ਲਗਭਗ 120 ਮਿੰਟਾਂ ਤੋਂ ਘਟ ਕੇ 30 ਮਿੰਟ ਹੋਣ ਦੀ ਉਮੀਦ ਹੈ। ਅਰੋੜਾ ਨੇ ਰਾਜ ਸਭਾ ਦੇ ਵਿੱਚ ਚੱਲ ਰਹੇ ਬਜਟ ਸੈਸ਼ਨ 'ਚ ਨੈਸ਼ਨਲ ਹਾਈਵੇਜ਼ ਦੀ ਕੁਆਲਿਟੀ ਟੈਸਟਿੰਗ ਤੇ ਸਵਾਲ ਪੁੱਛਿਆ ਸੀ। ਉਹਨਾਂ ਪੁੱਛਿਆ ਸੀ ਕਿ ਇਹ ਸੱਚ ਹੈ ਕਿ NHAI ਨੂੰ NH ਪ੍ਰੋਜੈਕਟਾਂ ਦੇ ਨਿਰਮਾਣ ਅਤੇ ਰੱਖ ਰਖਾਅ ਵਿੱਚ ਗੁਣਵੱਤਾ ਸੰਬੰਧੀ ਮੁੱਦਿਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ? ਜੇਕਰ ਹਾਂ, ਤਾਂ ਇਹ ਵੀ ਸੱਚ ਹੈ ਕਿ NHAI ਨੇ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਆਪਣੇ ਖੇਤਰੀ ਦੌਰਿਆਂ ਦੌਰਾਨ ਚੱਲ ਰਹੇ ਪ੍ਰਮੁੱਖ ਕੰਮਾਂ ਤੇ ਨਮੂਨੇ ਇਕੱਠੇ ਕਰਨ ਅਤੇ ਪ੍ਰਮੁੱਖ ਸਰਕਾਰੀ ਮਾਨਤਾ ਪ੍ਰਾਪਤ ਪ੍ਰਯੋਗਸ਼ਾਲਾਵਾਂ ਵਿੱਚ ਟੈਸਟ ਕਰਵਾਉਣ ਲਈ ਕਿਹਾ ਹੈ। ਉਹਨਾਂ ਨੇ ਇਹ ਵੀ ਪੁੱਛਿਆ ਸੀ ਕਿ ਕੀ ਸਰਕਾਰ ਨੂੰ ਕੰਮਾਂ ਦੀ ਗੁਣਵੱਤਾ ਦੀ ਜਾਂਚ ਕਰਨ ਦੀ ਲੋੜ ਮਹਿਸੂਸ ਹੋਈ, ਕਿਉਂਕਿ ਠੇਕੇਦਾਰ ਪ੍ਰੋਜੈਕਟ ਹਾਸਲ ਕਰਨ ਲਈ ਅਸਾਧਾਰਨ ਤੌਰ ਤੇ ਘੱਟ ਕੀਮਤਾਂ ਦੱਸ ਰਹੇ ਹਨ, ਅਤੇ ਜੇਕਰ ਅਜਿਹਾ ਹੈ ਤਾਂ ਕੀ ਸਰਕਾਰ ਲੁਧਿਆਣਾ ਵਿੱਚ ਟੈਸਟਿੰਗ ਲਈ ਨਵੀਆਂ ਲੈਬੋਰਟਰੀਆਂ ਸਥਾਪਿਤ ਕਰਨ ਦੀ ਯੋਜਨਾ ਬਣਾ ਰਹੀ ਹੈ, ਜੋ ਦੇਸ਼ ਦੇ ਉੱਤਰੀ ਹਿੱਸੇ ਤੇ ਟੈਸਟਾਂ ਨੂੰ ਕਵਰ ਕਰ ਸਕੇ? ਗਡਕਰੀ ਨੇ ਜਵਾਬ ਦਿੱਤਾ ਕਿ National Highways Authority of India ਦੀ ਲੁਧਿਆਣਾ ਵਿੱਚ ਟੈਸਟਿੰਗ ਲੈਬ ਸਥਾਪਿਤ ਕਰਨ ਦੀ ਕੋਈ ਯੋਜਨਾ ਨਹੀਂ ਹੈ। ਮੰਤਰੀ ਨੇ ਅੱਗੇ ਕਿਹਾ ਕਿ ਗੁਣਵੱਤਾ ਹਮੇਸ਼ਾ ਮੰਤਰਾਲੇ ਦੀ ਪ੍ਰਮੁੱਖ ਤਰਜੀਹ ਰਹਿੰਦੀ ਹੈ। ਇੱਕ ਵਾਧੂ ਸਾਵਧਾਨੀ ਦੇ ਉਪਾਅ ਵਜੋਂ NHAI ਨੇ ਸਾਈਟ ਵਿਜ਼ਿਟ ਨਿਰੀਖਣ ਦੌਰਾਨ ਇਕੱਠੇ ਕੀਤੇ ਗਏ ਨਮੂਨਿਆਂ ਦੇ ਸੰਗ੍ਰਹਿ ਅਤੇ ਸੁਤੰਤਰ ਜਾਂਚ ਲਈ 10 ਨਵੰਬਰ 2023 ਨੂੰ ਇੱਕ ਪਾਲਿਸੀ ਸਰਕੂਲਰ ਜਾਰੀ ਕੀਤਾ ਹੈ।
ਅਰੋੜਾ ਨੇ ਕਿਹਾ ਕਿ ਮੰਤਰੀ ਨੇ ਅੱਗੇ ਜਵਾਬ ਦਿੱਤਾ ਹੈ ਕਿ ਬੋਲੀਕਾਰਾਂ ਦੀਆਂ ਦਰਾਂ ਕਈ ਕਾਰਕਾਂ ਤੇ ਨਿਰਭਰ ਕਰਦੀਆਂ ਹਨ, ਜਿਵੇਂ ਕਿ ਪ੍ਰੋਜੈਕਟ ਖੇਤਰ ਵਿੱਚ ਕੰਮ ਦੀ ਜਾਣਕਾਰੀ, ਖਾਣਾਂ ਦੀ ਉਪਲਬਧਤਾ, ਠੇਕੇਦਾਰ ਕੋਲ ਉਪਲਬਧ ਵਾਧੂ ਸਰੋਤ ਆਦਿ। NHAI ਨੇ NH ਪ੍ਰੋਜੈਕਟਾਂ ਦੀ ਗੁਣਵੱਤਾ ਜਾਂਚ ਲਈ 15 ਜਨਵਰੀ 2021 ਨੂੰ ਨੀਤੀ ਦਿਸ਼ਾ ਨਿਰਦੇਸ਼ ਜਾਰੀ ਕੀਤੇ ਹਨ, ਜਿੱਥੇ ਪ੍ਰੋਜੈਕਟਾਂ ਨੂੰ ਅਸਾਧਾਰਨ ਤੌਰ ਤੇ ਘੱਟ ਬੋਲੀ ਵਾਲੀਆਂ ਬੋਲੀਆਂ ਲਈ ਅਵਾਰਡ ਕੀਤਾ ਗਿਆ ਹੈ।